ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬੇਲਿਓ ਨਿਕਲਦੇ ਸ਼ੇਰ ਕਾਂਢ ਦੂਜਾ ਹਿੰਦ ਪਾਤਸ਼ਾਹੀ ਲੈਣ ਫਿਰ ਕਰੀ ਸ਼ਾਹ ਤਦਬੀਰ ਬਾਬੇ ਨੇ ਦਰਿਆ ਕੋਲੋਂ ਪਰਤਦਿਆਂ ਹੀ ਸਾਨੂੰ ਭਾਈ ਹਾਠੂ ਸਿੰਘ ਜੀ ਦੀ ਸਾਖੀ ਸੁਣਾਉਣੀ ਸ਼ੁਰੂ ਕਰ ਦਿੱਤੀ ਸੀ ਜਦੋਂ ਸਾਡੇ ਕੋਲ ਆਉਂਦਿਆਂ ਹੀ ਬੋਲਿਆ ਇੱਕ ਵੱਡਾ ਮੈਦਾਨ ਹੈ ਤਾਂ ਮੈਨੂੰ ਜਾਪਿਆ ਕਿ ਕਿਤੇ ਬਾਬਾ ਵਰਤਮਾਨ ਵਿੱਚ ਹੋਣ ਜਾ ਰਹੀ ਜੰਗ ਦੇ ਮੈਦਾਨ ਬਾਰੇ ਦੱਸਣ ਲੱਗਾ ਪਰ ਬਾਬੇ ਨੇ ਭਾਈ ਹਾਠੂ ਸਿੰਘ ਦੀ ਬੀਰਤਾ ਦਾ ਕਿੱਸਾ ਸੁਣਾਇਆ ਐਤਕੀ ਉਹ ਦਰਿਆ ਕੋਲ ਕਾਰੀਚਰ ਲਾ ਆਇਆ ਸੀ ਸਿੰਘਾਂ ਦਾ ਆਪਸ ਵਿੱਚ ਕੁਝ ਬੋਲਬਲਾਰਾ ਹੋ ਗਿਆ ਸੀ ਸੋ ਉੱਥੇ ਪੈ ਰਿਆ ਰੌਲਾ ਸਾਨੂੰ ਵੀ ਸੁਣਾਈ ਦਿੱਤਾ ਸਿੰਘਾਂ ਦੀਆਂ ਦੋ ਧਿਰਾਂ ਕਿਸੇ ਫੈਸਲੇ ਨੂੰ ਲੈ ਕੇ ਦੁਬਧਾ ਵਿੱਚ ਸਨ ਤੇ ਵੱਖੋ ਵੱਖਰੀ رائے ਖੜੀ ਹੋ ਗਈ ਸੀ ਬਾਬਾ ਭੰਗੂ ਦੋਹਾਂ ਧਿਰਾਂ ਦੇ ਵਿਚਾਲੇ ਖਲੋਤਾ ਸੀ ਮੇਰੀ ਜਾਚੇ ਸਾਨੂੰ ਅਮਰਤ ਵੇਲੇ ਤੱਕ ਉਡੀਕ ਕਰਨੀ ਚਾਹੀਦੀ ਹੈ ਬਾਬੇ ਨੇ ਦੋਹਾਂ ਧਿਰਾਂ ਨੂੰ ਸਹਾਲ ਦਿੱਤੀ ਪਰ ਜੇ ਗਾਹਾਂ ਉਹ ਅਗਲਿਆਂ ਨੇ ਉਡੀਕ ਨਾ ਕੀਤੀ ਸਾਰੀ ਸਿੱਖ ਫੌਜ ਉਹਨਾਂ ਦੀਆਂ ਤੋਪਾਂ ਦੀ ਮਾਰ ਹੇਠ ਹੈ ਇੱਕ ਸਿੰਘ ਬੋਲਿਆ ਤੋਪਾਂ ਦੇ ਮਾਰੇ ਆਸੀਂ ਨਹੀਂ ਮਰਦੇ ਖਾਲਸਾ ਜੀ ਬਸ ਪੰਥ ਵਿੱਚ ਫੁੱਟ ਨਾ ਪਵੇ ਫੁੱਟ ਮਰਵਾ ਦੇਵੇਗੀ ਸਾਨੂੰ ਬਾਬੇ ਦੇ ਇਹ ਬੋਲ ਸੁਣ ਕੇ ਸਭ ਚੁੱਪ ਹੋ ਗਏ ਬਾਬਾ ਫਿਰ ਬੋਲਿਆ ਅਸੀਂ ਅਮਰਤ ਵੇਲੇ ਤੱਕ ਉਹਨਾਂ ਦੀ ਉਡੀਕ ਕਰਾਂਗੇ ਤੇ ਜੇ ਮਹਾਰਾਜ ਦੀ ਕਰਨੀ ਉਹ ਨਾ ਆ ਸਕੇ ਤਾਂ ਅਗਲੀ ਰਣਨੀਤੀ ਘੜੀ ਜਾਵੇਗੀ ਬਾਬੇ ਦੀ ਇਸ ਸਲਾਹ ਨਾਲ ਦੋਹੇ ਤਰ੍ਹਾਂ ਸ਼ਾਂਤ ਹੋ ਗਏ ਤੇ ਇੱਕ ਸਿੰਘ ਨੇ ਕਿਰਪਾਨ ਮਿਆਨੋ ਕਢਦਿਆਂ ਵਾਰ ਸ੍ਰੀ ਭਗਉਤੀ ਜੀ ਕੀ ਸ਼ੁਰੂ ਕੀਤੀ ਤੇ ਕੋਲ ਖਲੋਤੇ ਸਭ ਸਿੰਘ ਚੌਂਕੜੇ ਮਾਰ ਕੇ ਇਕਾਗਰਤਾ ਨਾਲ ਉਸ ਸਿੰਘ ਦੇ ਕੋਲ ਬੈਠ ਗਏ ਤੇ ਬਾਬਾ ਸਾਡੇ ਵੱਲ ਆ ਗਿਆ ਭਾਈ ਹਾਟੂ ਸਿੰਘ ਜੀ ਦੀ ਦਲੇਰੀ ਭਰੀ ਸ਼ਹਾਦਤ ਨੇ ਸਾਨੂੰ ਸੁੰਨ ਕਰ ਦਿੱਤਾ ਸੀ ਬਾਬਾ ਵੀ ਬੋਲਦਾ ਬੋਲਦਾ ਕੁਝ ਪਲ ਲਈ ਚੁੱਪ ਹੋ ਗਿਆ ਬਾਬੇ ਦੇ ਕੋਲ ਖਲੋਤੇ ਸਿੰਘ ਨੇ ਆਪਣੇ ਬਰਸ਼ੇ ਦੀ ਧਾਰ ਤੇ ਗੂਠਾ ਫੇਰ ਕੇ ਦੇਖਿਆ ਤੇ ਫਿਰ ਆਪਣੇ ਦਿਮਾਲੇ ਵਿੱਚ ਲੱਗਿਆ ਬਾਗ ਨਖਾ ਕੱਢ ਕੇ ਉਸ ਦੀ ਧਾਰ ਪਰਖੀ ਮੈਂ ਉਸ ਵੱਲ ਦੇਖ ਰਿਹਾ ਸੀ ਕਿ ਸਾਡੀਆਂ ਨਜ਼ਰਾਂ ਮਿਲੀਆਂ ਤੇ ਉਹ ਸਿੰਘ ਬਾਗ ਨੂੰ ਦੁਬਾਰਾ ਦਮਾਲੇ ਵਿੱਚ ਟੰਗਦਾ ਹੋਇਆ ਮੁਸਕਰਾਉਣ ਲੱਗਿਆ ਅਸਲ ਵਿੱਚ ਅਫਦਾਲੀ ਅੱਗੇ ਸਾਰੇ ਹਿੰਦ ਨੇ ਗੋਡੇ ਟੇਕ ਦਿੱਤੇ ਸਨ ਬਸ ਪੰਜਾਬ ਦੇ ਸਿੱਖ ਹੀ ਸਨ ਜਿਨ੍ਹਾਂ ਉਸ ਦੀ ਈਨ ਤਕ ਹੀ ਮੰਨਣੀ ਸੀ ਸਗੋਂ ਲਗਾਤਾਰ ਉਸ ਦੇ ਨਾਸੀ ਧੂਆਂ ਕਢਾਈ ਰੱਖਿਆ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਸਾਰੇ ਹਿੰਦੁਸਤਾਨ ਉੱਤੇ ਸ਼ਾਹ ਨੇ ਅਫਗਾਨ ਪਰਚਮ ਝੁਲਾ ਦਿੱਤਾ ਸੀ ਹੁਣ ਉਸ ਨੇ ਤਾਂ ਆਪਣੇ ਚਿੱਤ ਵਿੱਚ ਸੋਚ ਲਿਆ ਸੀ ਕਿ ਉਸ ਦੀ ਪਾਤਸ਼ਾਹੀ ਇੱਥੇ ਕਾਇਮ ਹੋ ਚੁੱਕੀ ਹੈ ਪਰ ਮੁਰਦੇ ਨੂੰ ਸਿੱਖਾਂ ਨੇ ਇੰਨਾ ਲੁੱਟਿਆ ਕਿ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਹਿੰਦੁਸਤਾਨ ਵਿੱਚੋਂ ਕੈਦ ਕਰਕੇ ਲਿਆਂਦੀਆਂ ਗਈਆਂ ਹਜ਼ਾਰਾਂ ਕੁੜੀਆਂ ਸਿੰਘਾਂ ਨੇ ਉਸ ਤੋਂ ਛਡਵਾ ਲਈਆਂ। ਮਾਲ ਖਜ਼ਾਨੇ ਵਾਲੇ ਖਚਰਾ, ਊਠ, ਗੱਡੇ ਖਾਲੀ ਕਰ ਦਿੱਤੇ। ਪਾਣੀ ਪਤ ਜਿੱਤ ਕੇ ਮੁੜ ਰਿਹਾ ਅਹਿਮਦ ਸ਼ਾਹ ਕਾਬਲ ਇੰਜ ਪੁੱਜਿਆ ਜਿਵੇਂ ਕੋਈ ਵੱਡੀ ਜੰਗ ਜਿੱਤ ਕੇ ਨਹੀਂ ਕਿਸੇ ਛੋਟੀ ਜੰਗ ਵਿੱਚ ਵੱਡੀ ਹਾਰ ਖਾ ਕੇ ਮੁੜਿਆ ਹੋਵੇ। ਕੋਚਰ ਮਗਰੋਂ ਫਿਰ ਆਪ ਹੀ ਇੱਕਦਮ ਬਾਬੇ ਨੇ ਬੋਲਣਾ ਸ਼ੁਰੂ ਕੀਤਾ। ਪਰ ਅਸੀਂ ਤਾਂ ਬਾਬਾ ਗੁਰਬਖਸ਼ ਸਿੰਘ ਜੀ ਦੇ ਮੁਰ ਜਨਮ ਲੈਣ ਦੀ ਉਡੀਕ ਕਰ ਰਹੇ ਸਾਂ ਰਾਤ ਕਿੰਨੀ ਛੇਤੀ ਬੀਤ ਰਹੀ ਹੈ ਕਿਤੇ ਸਾਡੀ ਉਹ ਸਾਖੀ ਰਹਿ ਹੀ ਨਾ ਜਾਵੇ ਸਾਖੀ ਕਿਤੇ ਹੋਰ ਤੁਰ ਪਈ ਹੋਣ ਕਰਕੇ ਮੈਂ ਬੋਲਿਆ ਸਮਾਂ ਵੀ ਬੜੀ ਭੈੜੀ ਛਾ ਹੈ ਤੁਹਾਡੀ ਜਿਹੀ ਅਵਸਥਾ ਹੈ ਉਹ ਜਿਹਾ ਹੀ ਵਿਹਾਰ ਕਰਦਾ ਹੈ ਇੱਕ ਪਾਸੇ ਸਾਖੀ ਦੇ ਆਨੰਦ ਵਿੱਚ ਤੁਹਾਡੀ ਰਾਤ ਛੇਤੀ ਬੀਤ ਰਹੀ ਹੈ ਤੇ ਦੂਜੇ ਪਾਸੇ ਉਡੀਕ ਅਤੇ ਕੌਮ ਦੇ ਭੁੱਖ ਦੇ ਫਿਕਰ ਵਿੱਚ ਸਾਡੀ ਰਾਤ ਲੰਬੀ ਹੁੰਦੀ ਜਾ ਰਹੀ ਹੈ ਤੂੰ ਕਾਬਰ ਨਾ ਪੁੱਤਰਾ ਇਰਾਤ ਤਾਂ ਬਹੁਤ ਲੰਬੀ ਹੈ ਉਡੀਕ ਵਾਲੀ ਰਾਤ ਲੰਬੀ ਹੀ ਹੁੰਦੀ ਹੈ ਇਸ ਰਾਤ ਨੇ ਤਾਂ ਕੌਮ ਦੀ ਕਿਸਮਤ ਦਾ ਫੈਸਲਾ ਕਰਨਾ ਹੈ ਤੁਹਾਡੀਆਂ ਤਕਦੀਰਾਂ ਇਸੇ ਰਾਤ ਨੇ ਘੜਨੀਆਂ ਨੇ ਬਾਬਾ ਮਰੀਕਾਲ ਦੇਖ ਕੇ ਬੋਲਿਆ ਫਿਰ ਤੁਸੀਂ ਪਹਿਲਾਂ ਸਾਨੂੰ ਅੱਜ ਦੀ ਰਾਤ ਬਾਰੇ ਹੀ ਕਿਉਂ ਨਹੀਂ ਦੱਸਦੇ ਇੰਦਰਜੀਤ ਸਿੰਘ ਉਤਸੁਕਤਾ ਨਾਲ ਬੋਲਿਆ ਕਈ ਦਹਾਕੇ ਲੱਗੇ ਨੇ ਕੌਮ ਨੂੰ ਇਸ ਰਾਤ ਤੱਕ ਪੁੱਜਦੇ ਹੋਏ ਤੁਸੀਂ ਪਹਿਲਾਂ ਰਛਨਾਉ ਦੇ ਸੂਰਜਾਂ ਦੀ ਕਥਾ ਤਾਂ ਸੁਣ ਲਓ ਮਗਰੋਂ ਇੱਥੇ ਹੀ ਆਉਗੇ ਹਰ ਸਿਕਬਾਲ ਨੇ ਇੱਥੇ ਆਉਣਾ ਹੀ ਹੈ ਤੁਹਾਡੇ ਵਿੱਚੋਂ ਹਰ ਬਾਲ ਨੇ ਸਰਦ ਹਨੇਰੀ ਰਾਤ ਨੂੰ ਸਰਸਾ ਪਾਰ ਕਰਨੀ ਹੈ ਹਰ ਇੱਕ ਨੇ ਚਮਕੌਰ ਦੀ ਜੰਗ ਤੋਂ ਪਹਿਲੀ ਠੰਡੀ ਰਾਤ ਦਾ ਸੇਕ ਮਾਣਨਾ ਹੈ ਹਰ ਇੱਕ ਨੇ ਸਰਹੰਦ ਦੇ ਠੰਡੇ ਬੁਰਜ ਦੇ ਪਾਲੇ ਵਿੱਚ ਮਾਤਾ ਗੁਜਰੀ ਜੀ ਦੀ ਗੋਦ ਵਿੱਚ ਬੈਠੇ ਬਾਬਿਆਂ ਨੂੰ ਤੱਕਣਾ ਹੈ ਤੇ ਉਸੇ ਨਿਗ ਜ਼ੁਰਤ ਜਜ਼ਬੇ ਨੂੰ ਮਹਿਸੂਸ ਕਰਨਾ ਹੈ ਛੋਟੇ ਵੱਡੇ ਘੱਲੂ ਘਾਰੇ ਵਾਪਰਨ ਤੋਂ ਪਹਿਲੀਆਂ ਰਾਤਾਂ ਜਾ ਕੇ ਕਿਟਣੀਆਂ ਹਨ ਮੀਰ ਮੰਨੂ ਦੀ ਕੈਦ ਵਿੱਚ ਸਵਾ ਸਵਾ ਮਣ ਦੇ ਪੀਸਣ ਪੀਂਦੀਆਂ ਮਾਮਾਂ ਦੀਆਂ ਗੋਦਾਂ ਵਿੱਚ ਸੌਣਾ ਹੈ ਇਹ ਰਾਤਾਂ ਸੌਖੀਆਂ ਨਹੀਂ ਬੀਤਦੀਆਂ ਹੁੰਦੀਆਂ ਪੁੱਤਰੋ ਇਹ ਤਾਂ ਕੌਮ ਦੇ ਪਿੰਡਿਆਂ ਤੇ ਉੱਕਰ ਜਾਂਦੀਆਂ ਨੇ ਤੇ ਸਦਾ ਨਾਲ ਰਹਿੰਦੀਆਂ ਨੇ ਨਾਲ ਰੱਖਣੀਆਂ ਵੀ ਚਾਹੀਦੀਆਂ ਨੇ ਜਿਹੜੇ ਵੀ ਬਾਲ ਨੇ ਇਹਨਾਂ ਰਾਤਾਂ ਵੱਲ ਕੰਡ ਕੀਤੀ ਉਸ ਦੇ ਦਿਨ ਹਨੇਰੇ ਹੋ ਜਾਣਗੇ ਬਾਬੇ ਦੀ ਸੁਰਤ ਮੋੜ ਸਿਰਕਾਂ ਦੇ ਪੰਨਿਆਂ ਤੇ ਚਲੀ ਗਈ ਸੱਤ ਵਚਨ ਆਖ ਪੁੱਤਰਾ ਸੱਤ ਵਚਨ ਸਿੱਖ ਕਥਾ ਸੱਤ ਵਚਨ ਦੀ ਕਥਾ ਹੈ ਕਥਾ ਕਰਦੇ ਕਥਾਗਾਰ ਨੂੰ ਟੋਕੀ ਜਾਣੀ ਹੁੰਦਾ ਸਾਡਾ ਇਹੀ ਵਿਰਸਾ ਹੈ ਸਾਰੀ ਤਿਵਾਰੀਖ ਵਿੱਚ ਜਦ ਜਦ ਵੀ ਅਸੀਂ ਸੱਤ ਵਚਨ ਦੀ ਥਾਂ ਤੇ ਤਰਕ ਕੀਤਾ ਹੈ ਜਾਂ ਅੱਗੋਂ ਕਰਾਂਗੇ ਖਵਾਰ ਹੋਵਾਂਗੇ ਕਥਾ ਵਿੱਚ ਬਸ ਹੁੰਗਾਰਾ ਹੁੰਦਾ ਹੈ ਕਿਉਂ ਨਹੀਂ ਪਤਾ ਨਹੀਂ ਹੋਰ ਕਿਸੇ ਨੇ ਸੁਣਿਆ ਕਿ ਨਹੀਂ ਪਰ ਬਾਬਾ ਕੰਦੀ ਹੌਲੀ ਦੇ ਨੇ ਇਹ ਬੋਲ ਮੇਰੇ ਕੰਨ ਵਿੱਚ ਬੋਲ ਗਿਆ ਪਰ ਕੰਦੀ ਬਾਬਾ ਕਿੱਥੋਂ ਆਇਆ ਉਹਨੂੰ ਕਿਵੇਂ ਪਤਾ ਲੱਗਾ ਮੈਂ ਕੀ ਕਿਹਾ ਹੈ ਉਹ ਕਿਸੇ ਹੋਰ ਨੂੰ ਕਿਉਂ ਨਹੀਂ ਦੱਸਿਆ ਐਸੇ ਤਰਕ ਮੇਰੇ ਅੰਦਰ ਆਏ ਪਰ ਬਾਬੇ ਦੇ ਬੋਲ ਸਤਿਵਚਨ ਆਖ ਪੁੱਤਰਾ ਸਤਿਵਚਨ ਇੱਕਦਮ ਫਿਰ ਮੇਰੇ ਕੰਨਾਂ ਵਿੱਚ ਗੂੰਜੇ ਤੇ ਸਤਿਵਚਨ ਬਾਬਾ ਜੀ ਮੇਰੇ ਮੂੰਹੋਂ ਤੁਰੰਤ ਨਿਕਲਿਆ ਇਹ ਬੋਲ ਬਾਬੇ ਭੰਗੂ ਦੇ ਨਾਲ ਨਾਲ ਕੰਦੀ ਬਾਬੇ ਨੂੰ ਵੀ ਬੋਲੇ ਗਏ ਸਨ ਬਾਬਾ ਭੰਗੂ ਮੇਰੇ ਵੱਲ ਦੇਖ ਕੇ ਮੁਸਕਰਾਇਆ ਤੇ ਬੋਲਿਆ ਕਰੀਏ ਕਥਾ ਸ਼ੁਰੂ ਅਸੀਂ ਮੁਸਕਰਾਉਂਦਿਆਂ ਹਾਮੀ ਭਰੀ ਚਲੋ ਆਪਾਂ ਥੋੜਾ ਪਿੱਛੋਂ ਸ਼ੁਰੂ ਕਰਦੇ ਹਾਂ ਬਾਬੇ ਨੇ ਸਾਡੀ ਰੁਚੀ ਦੇਖਦਿਆਂ ਕਥਾ ਕੁਝ ਪਿਛਾਂਤ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ ਛੋਟੇ ਘੱਲੂ ਘਾਰੇ ਤੇ ਰਾਮਰੌਣੀ ਦੇ ਘੇਰੇ ਮਗਰੋਂ ਬਾਬਾ ਸਾਨੂੰ ਸਿੱਧਾ ਸ਼ਹੀਦ ਨਿਹੰਗ ਸਿੰਘ ਬਾਬਾ ਗੁਰਬਖਸ਼ ਸਿੰਘ ਦੇ ਚਰਨ ਪਰਸਨ ਲਈ ਲੈ ਆਇਆ ਸੀ ਸ਼ਾਇਦ ਕਥਾ ਮੰਗ ਕਰਦੀ ਸੀ ਕਿ ਵਿਚਲਾ ਰਹਿ ਗਿਆ ਪੂਰਵੀ ਪੂਰਿਆ ਜਾਵੇ ਗੱਲ ਫੇਰ ਸਿੱਖ ਮਿਸਲਾਂ ਦੇ ਮੋਢ ਵੱਜਣ ਤੋਂ ਹੀ ਸ਼ੁਰੂ ਕਰਦੇ ਹਾਂ ਸਤਿਵੰਤ ਬਾਬਾ ਜੀ ਅਸੀਂ ਕਥਾਕਾਰ ਤੇ ਕਥਾ ਨੂੰ ਸੀਸ ਨਵਾਇਆ ਤੇ ਕਥਾ ਸਾਨੂੰ ਅਕਾਲ ਬੁੰਗੇ ਤੇ ਸਜੇ ਬੈਠੇ ਨਵਾਬ ਕਪੂਰ ਸਿੰਘ ਜੀ ਦੇ ਸਾਹਮਣੇ ਲੈ ਗਈ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ